ਇਕ ਓੰਕਾਰ ਸਤਨਾਮ ਕਰਤਾ ਪੁਰਖ
ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚ
ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚ
ਜੁਗਾਦ ਸਚ
ਜੁਗਾਦ ਸਚ
ਹੈ ਭੀ ਸਚ
ਹੈ ਭੀ ਸਚ
ਨਾਨਕ ਹੋਸੀ ਭੀ ਸਚ।
ਨਾਨਕ ਹੋਸੀ ਭੀ ਸਚ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਜਗਤ ਜਲੰਦਾ ਰਖ ਲੈ,
ਜਗਤ ਜਲੰਦਾ ਰੱਖ ਲੈ,
ਆਪਣੀ ਕਿਰਪਾ ਧਾਰ।
ਆਪਣੀ ਕਿਰਪਾ ਧਾਰ।
ਜਗਤ ਜਲੰਦਾ ਰਖ ਲੈ,
ਜਗਤ ਜਲੰਦਾ ਰੱਖ ਲੈ,
ਆਪਣੀ ਕਿਰਪਾ ਧਾਰ।
ਆਪਣੀ ਕਿਰਪਾ ਧਾਰ।
ਆਪਣੀ ਕਿਰਪਾ ਧਾਰ।
ਆਪਣੀ ਕਿਰਪਾ ਧਾਰ।
ਜਿਤ ਦੁਆਰੈ ਉਬਰੈ,
ਜਿਤ ਦੁਆਰੈ ਉਬਰੈ,
ਤਿਤੈ ਲੇਹੁ ਉਬਾਰ।
ਤਿਤੈ ਲੇਹੁ ਉਬਾਰ।
ਤਿਤੈ ਲੇਹੁ ਉਬਾਰ।
ਤਿਤੈ ਲੇਹੁ ਉਬਾਰ।
ਜਗਤ ਜਲੰਦਾ ਰਖ ਲੈ,
ਜਗਤ ਜਲੰਦਾ ਰੱਖ ਲੈ,
ਆਪਣੀ ਕਿਰਪਾ ਧਾਰ।
ਆਪਣੀ ਕਿਰਪਾ ਧਾਰ।
ਹੇ ਪਰਮਾਤਮਾ, ਹੇ ਵਾਹਿਗੁਰੂ, ਹੇ ਪਰਮੇਸ਼ਵਰ, ਹੇ ਨਿਰੰਕਾਰ, ਹੇ ਅਕਾਲ ਪੁਰਖ,
ਹੇ ਪਰਮਾਤਮਾ, ਹੇ ਵਾਹਿਗੁਰੂ, ਹੇ ਪਰਮੇਸ਼ਵਰ, ਹੇ ਨਿਰੰਕਾਰ, ਹੇ ਅਕਾਲ ਪੁਰਖ,
ਹੇ ਗੋਬਿੰਦ, ਹੇ ਗੋਪਾਲ, ਹੇ ਗੋਬਿੰਦ,
ਹੇ ਗੋਬਿੰਦ, ਹੇ ਗੋਪਾਲ, ਹੇ ਗੋਬਿੰਦ,
ਹੇ ਗੋਪਾਲ, ਹੇ ਦਇਆਲ ਲਾਲ,
ਹੇ ਗੋਪਾਲ, ਹੇ ਦਇਆਲ ਲਾਲ, ਹੇ ਪਰਮੇਸ਼ਵਰ, ਹੇ ਪਰਮਾਤਮਾ, ਕਿਰਪਾ ਕਰੋ, ਦਇਆ ਕਰੋ, ਰਹਿਮ ਕਰੋ।
ਹੇ ਪਰਮੇਸ਼ਰ, ਹੇ ਪਰਮਾਤਮਾ, ਕਿਰਪਾ ਕਰੋ, ਦਇਆ ਕਰੋ, ਰਹਿਮ ਕਰੋ। ਬੱਚਿਆਂ ਦੀ ਅਰਦਾਸ ਸੁਣੋ,
ਬੱਚਿਆਂ ਦੀ ਅਰਦਾਸ ਸੁਣੋ,
ਬੱਚਿਆਂ ਦੀ ਪੁਕਾਰ ਸੁਣੋ,
ਬੱਚਿਆਂ ਦੀ ਪੁਕਾਰ ਸੁਣੋ, ਰਹਿਮ ਕਰੋ।
ਰਹਿਮ ਕਰੋ। ਸਭ ਜੀਵਾਂ ਦੇ ਉੱਤੇ, ਸਾਰੀ ਦੁਨੀਆ ਦੇ ਉੱਤੇ,
ਸਭ ਜੀਵਾਂ ਦੇ ਉੱਤੇ, ਸਾਰੀ ਦੁਨੀਆ ਦੇ ਉੱਤੇ,
ਸਾਰੇ ਸੰਸਾਰ ਦੇ ਉੱਤੇ
ਸਾਰੇ ਸੰਸਾਰ ਦੇ ਉੱਤੇ ਰਹਿਮ ਕਰੋ।
ਰਹਿਮ ਕਰੋ। ਸਭ ਮਾਸੂਮਾਂ ਦੇ ਉੱਤੇ,
ਸਭ ਮਾਸੂਮਾਂ ਦੇ ਉੱਤੇ, ਸਭ ਬੱਚਿਆਂ ਦੇ ਉੱਤੇ,
ਸਭ ਬੱਚਿਆਂ ਦੇ ਉੱਤੇ, ਸਭ ਦੁਖੀਆਂ ਦੇ ਉੱਤੇ
ਸਭ ਦੁਖੀਆਂ ਦੇ ਉੱਤੇ ਰਹਿਮ ਕਰੋ।
ਰਹਿਮ ਕਰੋ। ਸ਼ਾਂਤੀ ਬਖਸ਼ੋ, ਸੰਸਾਰ ਦੇ ਵਿੱਚ ਸ਼ਾਂਤੀ ਬਖਸ਼ੋ।
ਸ਼ਾਂਤੀ ਬਖਸ਼ੋ। ਸੰਸਾਰ ਦੇ ਵਿੱਚ ਸ਼ਾਂਤੀ ਬਖਸ਼ੋ।
ਦੁਖੀਆਂ ਤੇ ਰਹਿਮ ਕਰੋ,
ਦੁਖੀਆਂ ਤੇ ਰਹਿਮ
ਰੋਗੀਆਂ ਤੇ ਰਹਿਮ ਕਰੋ,
ਰੋਗੀਆਂ ਤੇ ਰਹਿਮ ਕਰੋ।
ਮਾਸੂਮਾਂ ਤੇ ਰਹਿਮ ਕਰੋ,
ਮਾਸੂਮਾਂ ਤੇ ਰਹਿਮ ਕਰੋ।
ਬੇਵਸਾਂ ਤੇ ਰਹਿਮ ਕਰੋ।
ਬੇਵਸਾਂ ਤੇ ਰਹਿਮ ਕਰੋ।
ਪੁਕਾਰ ਸੁਣੋ, ਹੇ ਪਰਮਾਤਮਾ, ਹੇ ਗੁਰੂ ਨਾਨਕ, ਹੇ ਨਿਰੰਕਾਰ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ,
ਪੁਕਾਰ ਸੁਣੋ। ਹੇ ਪਰਮਾਤਮਾ, ਹੇ ਗੁਰੂ ਨਾਨਕ, ਹੇ ਨਿਰੰਕਾਰ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਹੇ ਅਕਾਲ ਪੁਰਖ, ਹੇ ਪਰਮਾਤਮਾ, ਸਭ ਨੂੰ ਸੁਮੱਤ ਬਖਸ਼ੋ।
ਹੇ ਅਕਾਲ ਪੁਰਖ, ਹੇ ਪਰਮਾਤਮਾ, ਸਭ ਨੂੰ ਸੁਮੱਤ ਬਖਸ਼ੋ, ਸਾਰਿਆਂ ਤੇ ਕਿਰਪਾ ਕਰੋ,
ਸਾਰਿਆਂ ਤੇ ਕਿਰਪਾ ਕਰੋ।
ਸਰਬੱਤ ਦਾ ਭਲਾ ਕਰੋ,
ਸਰਬੱਤ ਦਾ ਭਲਾ ਕਰੋ।
ਭੁੱਲੇ ਹੋਇਆਂ ਨੂੰ ਰਸਤੇ ਪਾਓ,
ਭੁੱਲੇ ਹੋਇਆਂ ਨੂੰ ਰਸਤੇ ਪਾਓ।
ਸੰਸਾਰ ਵਿੱਚ ਸੁਖ ਸ਼ਾਂਤੀ ਵਰਤਾਓ,
ਸੰਸਾਰ ਵਿੱਚ ਸੁਖ ਸ਼ਾਂਤੀ ਵਰਤਾਓ।
ਕਲਯੁਗ ਤੋਂ ਬਚਾਓ, ਆਪਣੀ ਮਾਇਆ ਤੋਂ ਬਚਾਓ,
ਕਲਯੁਗ ਤੋਂ ਬਚਾਓ। ਆਪਣੀ ਮਾਇਆ ਤੋਂ ਬਚਾਓ।
ਪ੍ਰੇਮ ਬਖਸ਼ੋ, ਆਪਸ ਵਿੱਚ ਪ੍ਰੇਮ ਬਖਸ਼ੋ,
ਪ੍ਰੇਮ ਬਖਸ਼ੋ। ਆਪਸ ਵਿੱਚ ਪ੍ਰੇਮ ਬਖਸ਼ੋ।
ਇਤਫਾਕ ਬਖਸ਼ੋ,
ਇਤਫਾਕ ਬਖਸ਼ੋ।
ਈਰਖਾ ਨਿੰਦਾ ਦੂਰ ਕਰੋ,
ਈਰਖਾ ਨਿੰਦਾ ਦੂਰ ਕਰੋ।
ਚੁਗਲੀ ਬਖੀਲੀ ਦੂਰ ਕਰੋ,
ਚੁਗਲੀ ਬਖੀਲੀ ਦੂਰ ਕਰੋ।
ਕਿਰਪਾ ਕਰੋ, ਆਪਣੇ ਪਿਆਰੇ ਬੱਚੇ ਬਣਾਓ।
ਕਿਰਪਾ ਕਰੋ। ਆਪਣੇ ਪਿਆਰੇ ਬੱਚੇ ਬਣਾਓ।
ਵਿਸ਼ਵ ਸ਼ਾਂਤੀ ਦੀ ਅਰਦਾਸ,
ਵਿਸ਼ਵ ਸ਼ਾਂਤੀ ਦੀ ਅਰਦਾਸ,
ਵਿਸ਼ਵ ਸ਼ਾਂਤੀ ਦੀ ਅਰਦਾਸ।
ਵਿਸ਼ਵ ਸ਼ਾਂਤੀ ਦੀ ਅਰਦਾਸ।
ਸਭ ਦੁਨੀਆ ਤੇ ਕਿਰਪਾ ਕਰੋ,
ਸਭ ਦੁਨੀਆ ਤੇ ਕਿਰਪਾ ਕਰੋ।
ਕਰੋੜਾਂ ਖੰਡਾਂ ਬ੍ਰਹਮੰਡਾਂ ਤੇ ਕਿਰਪਾ ਕਰੋ,
ਕਰੋੜਾਂ ਖੰਡਾਂ ਬ੍ਰਹਮੰਡਾਂ ਤੇ ਕਿਰਪਾ ਕਰੋ।
ਸਭ ਦੁਖੀ ਜੀਵਾਂ ਤੇ ਕਿਰਪਾ ਕਰੋ,
ਸਭ ਦੁਖੀ ਜੀਵਾਂ ਤੇ ਕਿਰਪਾ ਕਰੋ।
ਸਭ ਨੂੰ ਖੁਸ਼ੀਆਂ ਬਖਸ਼ੋ,
ਸਭ ਨੂੰ ਖੁਸ਼ੀਆਂ ਬਖਸ਼ੋ।
ਪਾਪਾਂ ਤੋਂ ਬਚਾਓ, ਨਸ਼ਿਆਂ ਤੋਂ ਬਚਾਓ, ਗੁਨਾਹਾਂ ਤੋਂ ਬਚਾਓ,
ਪਾਪਾਂ ਤੋਂ ਬਚਾਓ। ਨਸ਼ਿਆਂ ਤੋਂ ਬਚਾਓ। ਗੁਨਾਹਾਂ ਤੋਂ ਬਚਾਓ।
bhagti ਬਖਸ਼ੋ, ਆਪਣੀ ਬੰਦਗੀ ਬਖਸ਼ੋ, ਆਪਣਾ ਨਾਮ ਦਾਨ ਦਿਓ, ਆਪਣਾ ਪ੍ਰੇਮ ਦਾਨ ਦਿਓ,
bhagti ਬਖਸ਼ੋ। ਆਪਣੀ ਬੰਦਗੀ ਬਖਸ਼ੋ। ਆਪਣਾ ਨਾਮ ਦਾਨ ਦਿਓ। ਆਪਣਾ ਪ੍ਰੇਮ ਦਾਨ ਦਿਓ।
ਰਹਿਮ ਕਰੋ, ਸਾਡੇ ਸਾਰਿਆਂ ਤੇ ਰਹਿਮ ਕਰੋ,
ਰਹਿਮ ਕਰੋ। ਸਾਡੇ ਸਾਰਿਆਂ ਤੇ ਰਹਿਮ ਕਰੋ।
ਸਭ ਜੀਵਾਂ ਤੇ ਕਿਰਪਾ ਕਰੋ,
ਸਭ ਜੀਵਾਂ ਤੇ ਕਿਰਪਾ ਕਰੋ।
ਸਭ ਦੁਖੀ ਜੀਵਾਂ ਤੇ ਕਿਰਪਾ ਕਰੋ,
ਸਭ ਦੁਖੀ ਜੀਵਾਂ ਤੇ ਕਿਰਪਾ ਕਰੋ।
ਜਲਦੇ ਬਲਦੇ ਸੰਸਾਰ ਨੂੰ ਸ਼ਾਂਤੀ ਦਿਓ,
ਜਲਦੇ ਬਲਦੇ ਸੰਸਾਰ ਨੂੰ ਸ਼ਾਂਤੀ ਦਿਓ।
ਜਲਦੇ ਬਲਦੇ ਸੰਸਾਰ ਨੂੰ ਠਾਰੋ,
ਜਲਦੇ ਬਲਦੇ ਸੰਸਾਰ ਨੂੰ ਠਾਰੋ।
ਆਪਣੇ ਨਾਮ ਦੀ ਕਲਾ ਵਰਤਾਓ,
ਆਪਣੇ ਨਾਮ ਦੀ ਕਲਾ ਵਰਤਾਓ।
ਆਪਣੇ ਨਾਮ ਦੀ ਕਲਾ ਵਰਤਾਓ,
ਆਪਣੇ ਨਾਮ ਦੀ ਕਲਾ ਵਰਤਾਓ।
ਆਪਣੇ ਪਿਆਰੇ ਨਾਮ ਨਾਲ ਜੋੜੋ,
ਆਪਣੇ ਪਿਆਰੇ ਨਾਮ ਨਾਲ ਜੋੜੋ।
ਆਪਣੀ ਪਿਆਰੀ bhagti ਬਖਸ਼ੋ,
ਆਪਣੀ ਪਿਆਰੀ bhagti ਬਖਸ਼ੋ।
ਆਪਣੇ ਦਰ ਦੀ ਸੇਵਾ ਬਖਸ਼ੋ,
ਆਪਣੇ ਦਰ ਦੀ ਸੇਵਾ ਬਖਸ਼ੋ।
ਸਭ ਤੇ ਰਹਿਮ ਕਰੋ, ਸਭ ਨੂੰ ਸੁਮੱਤ ਬਖਸ਼ੋ।
ਸਭ ਤੇ ਰਹਿਮ ਕਰੋ। ਸਭ ਨੂੰ ਸੁਮੱਤ ਬਖਸ਼ੋ।
ਵਿਸ਼ਵ ਸ਼ਾਂਤੀ ਦੀ ਅਰਦਾਸ।
ਵਿਸ਼ਵ ਸ਼ਾਂਤੀ ਦੀ ਅਰਦਾਸ।
ਸਰਬੱਤ ਦਾ ਭਲਾ ਕਰੋ।
ਸਰਬੱਤ ਦਾ ਭਲਾ ਕਰੋ।
ਸਰਬੱਤ ਦਾ ਭਲਾ ਕਰੋ।
ਸਰਬੱਤ ਦਾ ਭਲਾ ਕਰੋ।
ਰਹਿਮ ਕਰੋ।
ਰਹਿਮ ਕਰੋ।
ਹੇ ਸਰਬ ਸ਼ਕਤੀਮਾਨ,
ਹੇ ਸਰਬ ਸ਼ਕਤੀਮਾਨ, ਹੇ ਸਰਬ ਸ਼ਕਤੀਮਾਨ, ਹੇ ਪਰਮਾਤਮਾ, ਹੇ ਗੋਡ, ਹੇ ਰਾਮ, ਹੇ ਗੋਬਿੰਦ, ਹੇ ਅੱਲਾ, ਹੇ ਖੁਦਾ, ਹੇ ਪਰਮੇਸ਼ਵਰ, ਹੇ ਪਰਮਾਤਮਾ, ਹੇ ਕਰਤਾਰ, ਹੇ ਨਿਰੰਕਾਰ, ਹੇ ਅਕਾਲ ਪੁਰਖ, ਹੇ ਗੁਰੂ ਨਾਨਕ, ਹੇ ਗੁਰੂ ਗੋਬਿੰਦ ਸਿੰਘ ਜੀ,
ਹੇ ਸਰਬ ਸ਼ਕਤੀਮਾਨ, ਹੇ ਪਰਮਾਤਮਾ, ਹੇ ਗੋਡ, ਹੇ ਰਾਮ, ਹੇ ਗੋਬਿੰਦ, ਹੇ ਅੱਲਾ, ਹੇ ਖੁਦਾ, ਹੇ ਪਰਮੇਸ਼ਵਰ, ਹੇ ਪਰਮਾਤਮਾ, ਹੇ ਕਰਤਾਰ, ਹੇ ਨਿਰੰਕਾਰ, ਹੇ ਅਕਾਲ ਪੁਰਖ, ਹੇ ਗੁਰੂ ਨਾਨਕ, ਹੇ ਗੁਰੂ ਗੋਬਿੰਦ ਸਿੰਘ ਜੀ, ਹੇ ਮੀਰੀ ਪੀਰੀ ਦੇ ਮਾਲਕ,
ਹੇ ਮੀਰੀ ਪੀਰੀ ਦੇ ਮਾਲਕ,
ਹੇ ਸੰਤੋ ਭਗਤੋ, ਹੇ ਦਸੇ ਗੁਰੂ ਸਾਹਿਬਾਨੋ,
ਹੇ ਸੰਤੋ ਭਗਤੋ, ਹੇ ਦਸੇ ਗੁਰੂ ਸਾਹਿਬਾਨੋ,
ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ,
ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਿਰਪਾ ਕਰੋ।
ਕਿਰਪਾ ਕਰੋ। ਵਿਸ਼ਵ ਸ਼ਾਂਤੀ ਦੀ ਅਰਦਾਸ।
ਵਿਸ਼ਵ ਸ਼ਾਂਤੀ ਦੀ ਅਰਦਾਸ।
ਵਿਸ਼ਵ ਵਿੱਚ ਸ਼ਾਂਤੀ ਵਰਤਾਓ।
ਵਿਸ਼ਵ ਵਿੱਚ ਸ਼ਾਂਤੀ ਵਰਤਾਓ।
ਰਹਿਮ ਕਰੋ।
ਰਹਿਮ ਕਰੋ।
ਸਭ ਨੂੰ ਸੁਮੱਤ ਬਖਸ਼ੋ।
ਸਭ ਨੂੰ ਸੁਮੱਤ ਬਖਸ਼ੋ।
ਆਪਣਾ ਪਿਆਰ ਬਖਸ਼ੋ।
ਆਪਣਾ ਪਿਆਰ ਬਖਸ਼ੋ।
ਆਪਣੀ ਬੰਦਗੀ ਬਖਸ਼ੋ।
ਆਪਣੀ ਬੰਦਗੀ ਬਖਸ਼ੋ।
ਆਪਣੀ ਭਗਤੀ ਬਖਸ਼ੋ।
ਆਪਣੀ ਭਗਤੀ ਬਖਸ਼ੋ।
ਸਾਡੀਆਂ ਭੁੱਲਾਂ ਨੂੰ ਬਖਸ਼ੋ।
ਸਾਡੀਆਂ ਭੁੱਲਾਂ ਨੂੰ ਬਖਸ਼ੋ।
ਸਾਡੇ ਗੁਨਾਹਾਂ ਨੂੰ ਮਾਫ ਕਰੋ।
ਸਾਡੇ ਗੁਨਾਹਾਂ ਨੂੰ ਮਾਫ ਕਰੋ।
ਸਾਡੇ ਅਪਰਾਧਾਂ ਨੂੰ ਮਾਫ ਕਰੋ।
ਸਾਡੇ ਅਪਰਾਧਾਂ ਨੂੰ ਮਾਫ ਕਰੋ।
ਅੱਗੇ ਨੂੰ ਸੁਮੱਤ ਬਖਸ਼ੋ।
ਅੱਗੇ ਨੂੰ ਸੁਮੱਤ ਬਖਸ਼ੋ।
ਆਪਣੇ ਜੀਵਨ ਤੇ ਕਿਰਪਾ ਕਰੋ।
ਆਪਣੇ ਜੀਵਾਂ ਤੇ ਕਿਰਪਾ ਕਰੋ।
ਆਪਣੇ ਬੱਚਿਆਂ ਤੇ ਕਿਰਪਾ ਕਰੋ।
ਆਪਣੇ ਬੱਚਿਆਂ ਤੇ ਕਿਰਪਾ ਕਰੋ।
ਗੁਰਮੁਖ ਬਣਾਓ।
ਗੁਰਮੁਖ ਬਣਾਓ।
ਭਗਤ ਬਣਾਓ।
ਭਗਤ ਬਣਾਓ।
ਦਾਨੀ ਬਣਾਓ।
ਦਾਨੀ ਬਣਾਓ।
ਰਹਿਮ ਕਰੋ।
ਰਹਿਮ ਕਰੋ।
ਦਇਆ ਕਰੋ।
ਦਇਆ ਕਰੋ।
ਹੇ ਪਰਮਾਤਮਾ, ਬੇਨਤੀ ਪ੍ਰਵਾਨ ਕਰੋ।
ਹੇ ਪਰਮਾਤਮਾ, ਬੇਨਤੀ ਪ੍ਰਵਾਨ ਕਰੋ।
ਅਰਦਾਸ ਪ੍ਰਵਾਨ ਕਰੋ।
ਅਰਦਾਸ ਪ੍ਰਵਾਨ ਕਰੋ।
ਜੋਦੜੀਆਂ ਸੁਣੋ।
ਜੋਦੜੀਆਂ ਸੁਣੋ।
ਹੇ ਅੰਤਰਜਾਮੀ, ਹੇ ਘਟ ਘਟ ਦੀ ਜਾਣਨ ਵਾਲੇ,
ਹੇ ਅੰਤਰਜਾਮੀ, ਹੇ ਘਟ ਘਟ ਦੀ ਜਾਣਨ ਵਾਲੇ, ਹੇ ਸਰਬ ਸ਼ਕਤੀਮਾਨ, ਹੇ ਗਰੀਬ ਨਿਵਾਜ, ਹੇ ਗਰੀਬ ਨਿਵਾਜ, ਹੇ ਭਗਤ ਵਛਲ, ਹੇ ਪਤਿਤ ਪਾਵਨ, ਹੇ ਦੀਨਾ ਬੰਧੂ, ਹੇ ਕਰੁਣਾ ਨਿਧਾਨ, ਹੇ ਕਰੁਣਾ ਨਿਧਾਨ, ਰਹਿਮ ਕਰੋ।
ਹੇ ਸਰਵ ਸ਼ਕਤੀਮਾਨ, ਹੇ ਗਰੀਬ ਨਵਾਜ਼, ਹੇ ਗਰੀਬ ਨਵਾਜ਼, ਹੇ ਭਗਤ ਵਛਲ, ਹੇ ਪਤਿਤ ਪਾਵਨ, ਹੇ ਦੀਨਾ ਬੰਧੂ, ਹੇ ਕਰੁਣਾ ਨਿਧਾਨ, ਹੇ ਕਰੁਣਾ ਨਿਧਾਨ, ਰਹਿਮ ਕਰੋ। ਬੱਚਿਆਂ ਦੀ ਬੇਨਤੀ ਸੁਣੋ।
ਬੱਚਿਆਂ ਦੀ ਬੇਨਤੀ ਸੁਣੋ।
ਕਿਰਪਾ ਕਰੋ।
ਕਿਰਪਾ ਕਰੋ।
ਹੇ ਦਇਆ ਦੇ ਸਮੁੰਦਰ,
ਹੇ ਦਇਆ ਦੇ ਸਮੁੰਦਰ,
ਹੇ ਕਿਰਪਾ ਦੇ ਖਜ਼ਾਨੇ,
ਹੇ ਕਿਰਪਾ ਦੇ ਖਜ਼ਾਨੇ, ਰਹਿਮ ਕਰੋ।
ਰਹਿਮ ਕਰੋ। ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ।
ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ।
ਸਭ ਨੂੰ ਸ਼ਾਂਤੀ ਬਖਸ਼ੋ।
ਸਭ ਨੂੰ ਸ਼ਾਂਤੀ ਬਖਸ਼ੋ।
ਮਿਹਰ ਕਰੋ।
ਮਿਹਰ ਕਰੋ।
ਨਾਮਦਾਨ ਦਿਓ।
ਨਾਮਦਾਨ ਦਿਓ।
ਪ੍ਰੇਮਦਾਨ ਦਿਓ।
ਪ੍ਰੇਮ ਦਾਨ ਦਿਓ।
ਭਗਤੀ ਦਾਨ ਦਿਓ।
ਭਗਤੀ ਦਾਨ ਦਿਓ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ji ਕੀ ਫਤਿਹ।